ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨ ਜੀ, ਤੁਸੀਂ ਦੇਖ ਰਹੇ ਹੋ DailyLudhiana News। CMC ਯਾਨੀ ਕਿ ਕ੍ਰਿਸਚੀਅਨ ਮੈਡੀਕਲ ਕਾਲਜ ਦੇ ਵਿੱਚ ਅੱਜ ਇੱਥੇ ਲੜਕੇ ਔਰ ਲੜਕੀਆਂ ਨੇ, ਇੱਥੇ ਦੇ ਸਟੂਡੈਂਟਸ ਨੇ ਆਜ਼ਾਦੀ ਦਿਵਸ ਮਨਾਇਆ। ਗੱਲ ਕਰਦੇ ਹਾਂ ਉਹਨਾਂ ਦੇ ਨਾਲ ਵੀ ਅੱਜ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਆਜ਼ਾਦੀ ਦਿਵਸ ਦੇ ਉੱਤੇ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਬਲੈਸੀ ਹੈ ਤੇ ਮੈਂ ਪੰਜਾਬ ਤੋਂ ਹਾਂ। ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ 15 ਅਗਸਤ ਆਜ਼ਾਦੀ ਦਿਵਸ ਅਸੀਂ ਅੱਜ ਮਨਾ ਰਹੇ ਹਾਂ ਤੇ ਮੈਂ ਬਹੁਤ ਖੁਸ਼ ਹਾਂ। ਇੱਕ ਕੁੜੀ ਹੋਣ ਦੇ ਨਾਤੇ ਅਸੀਂ ਮਤਲਬ ਫ੍ਰੀਲੀ ਅਸੀਂ ਆਜ਼ਾਦੀ ਦਿਵਸ ਮਨਾ ਸਕਦੇ ਹਾਂ ਤੇ ਅਸੀਂ ਅੱਜ ਡਿਫਰੈਂਟ ਡਿਫਰੈਂਟ ਕਲਚਰਸ ਨੂੰ ਇੱਥੇ ਰਿਪਰੈਜ਼ੈਂਟ ਕੀਤਾ। ਪੰਜਾਬੀ ਕਲਚਰ, ਹਿਮਾਚਲੀ ਕਲਚਰ, ਗਰਬਾ, ਗੁਜਰਾਤੀ ਕਲਚਰ, ਅਲੱਗ-ਅਲੱਗ ਕਲਚਰਸ ਨੂੰ ਅਸੀਂ ਰਿਪਰੈਜ਼ੈਂਟ ਕੀਤਾ ਤੇ ਇੰਡੀਆ ਇੱਕ ਐਸੀ ਕੰਟਰੀ ਹੈ ਜਿਹਦੇ 'ਚ ਆਪਾਂ ਨੂੰ ਕਾਫੀ ਤਰ੍ਹਾਂ ਦੇ, ਕਈ ਤਰ੍ਹਾਂ ਦੇ ਕਲਚਰ ਦੇਖਣ ਨੂੰ ਮਿਲਦੇ ਨੇ।
नमस्ते सबको, हैप्पी इंडिपेंडेंस। मेरा नाम अर्पिता सिंह है और मैं हिमाचल से हूँ। आज हम सब ने इंडिपेंडेंस डे हमारे कॉलेज ऑफ नर्सिंग में मनाया है। इंडिपेंडेंस डे में सबको ये मैसेज देना चाहूँगी कि हमको सिर्फ इंडिपेंडेंस डे में ही अपने सोल्जर्स को सल्यूट नहीं देना चाहिए, बल्कि हमको उनको रोज़ रिस्पेक्ट करना चाहिए, उनकी रिस्पेक्ट करना चाहिए, क्योंकि उन्हीं की वजह से हम आज फ्रीली घूम पा रहे हैं और जो उनके सैक्रिफाइसेस थे, उन्हीं की वजह से आज हम खुश हैं।
को मेरा नमस्कार। मैं 79th independence day की आप सबको शुभकामनाएं देती हूँ। आज हमने क्रिश्चियन मेडिकल कॉलेज में इंडिपेंडेंस डे को सेलिब्रेट किया और हमें यहाँ पर परफॉर्म कर कर बहुत अच्छा लगा। और हमारा मेन थीम था कि यूनिटी एंड डाइवर्सिटी, कि हम सब एक हैं और हमें हर वक्त एक ही रहना है और जितनी कुर्बानियाँ हमारे लिए दी गई हैं, उन कुर्बानियों को हम हमेशा अपने मनों में, अपने दिलों में याद रखें। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। CMC Ludhiana ਵੱਲੋਂ ਅਸੀਂ ਤੁਹਾਨੂੰ ਸਾਰਿਆਂ ਨੂੰ ਇੰਡੀਪੈਂਡੈਂਸ ਡੇ ਵਿਸ਼ ਕਰ ਰਹੇ ਹਾਂ ਤੇ ਇਸ ਦਿਨ ਫਰੀਡਮ ਫਾਈਟਰਸ ਨੇ ਆਪਣੇ ਆਪਣੇ ਆਪ ਨੂੰ ਕੁਰਬਾਨ ਕੀਤਾ, ਜਿਸ ਦੀ ਵਜ੍ਹਾ ਤੋਂ ਅਸੀਂ ਇੰਨੀ ਆਜ਼ਾਦੀ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਹਾਂ ਤੇ ਸਾਨੂੰ ਕਿਸੇ ਦੀ ਰੋਕ ਨਹੀਂ ਆ।
ਭਾਵੇਂ ਸਾਰੀ ਦੁਨੀਆ 'ਚ ਜਾ ਕੇ ਵੇਖ ਲਓ, ਉਸ ਨੂੰ ਮੁਕਾਬਲਾ ਕਰ ਜਿੰਦੂਆ ਰਸ ਬਿੰਦੂਆ, ਜਿੰਦੂਆ ਰਸ ਬਿੰਦੂਆ।
ਤੇਰੀ ਮੇਰੀ ਬਣ ਜਾਵੇ ਇੱਕ ਜ਼ਿੰਦਗੀ ਸੁਣ ਜਿੰਦੂਆ।
ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ। 79ਵੇਂ ਜਿਹੜਾ ਅਸੀਂ ਆਜ਼ਾਦੀ ਦਾ ਦਿਵਸ ਮਨਾ ਰਹੇ ਹਾਂ ਅਤੇ ਅੱਜ ਸਾਡੇ ਇੱਥੇ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਸੀ, ਜਿਸ 'ਚ ਸ਼੍ਰੀ ਓਂਕਾਰ ਸਿੰਘ ਜੀ ਪਾਵਾ, ਮੈਨੇਜਿੰਗ ਡਾਇਰੈਕਟਰ ਏਵਨ ਸਾਈਕਲਸ ਤੇ ਪਦਮ ਸ਼੍ਰੀ ਅਵਾਰਡੀ, ਉਹ ਆਏ ਸਨ ਐਜ਼ ਅ ਚੀਫ ਗੈਸਟ ਤੇ ਉਹ ਸਾਡੇ ਹਸਪੀਟਲ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਨੇ ਤੇ ਉਹਨਾਂ ਨੇ ਆ ਕੇ ਸਾਡੇ ਜਿਹੜਾ ਸਟਾਫ, ਸਟੂਡੈਂਟ, ਕਾਲਜ ਦੇ ਜਿੰਨੇ ਵੀ ਵਿਦਿਆਰਥੀ ਹੈ, ਉਹਨਾਂ ਦਾ ਹੌਸਲਾ ਵਧਾਇਆ ਤੇ ਉਹਦੇ ਨਾਲ ਹੀ ਜਿਹੜੀ ਫਲੈਗ ਹੋਇਸਟਿੰਗ, ਝੰਡਾ ਲਹਿਰਾਉਣ ਦੀ ਰਸਮ ਹੈ, ਉਹ ਵੀ ਅਦਾ ਕੀਤੀ ਗਈ ਤੇ ਪਰੇਡ ਦਾ ਵੀ ਮੁਆਇਨਾ ਕੀਤਾ ਗਿਆ।
ਜੀ, ਤੁਸੀਂ ਕੀ ਸਟੂਡੈਂਟਸ ਨੂੰ ਸੁਨੇਹਾ ਦੇਣਾ?
ਮੈਂ ਇਹ ਦੇਣਾ ਚਾਹੁੰਦਾ ਕਿ ਜਿਹੜੀ ਸਾਨੂੰ ਆਜ਼ਾਦੀ ਮਿਲੀ ਹੈ, ਇਹਦੀ ਵੈਲਿਊ ਰੱਖਣੀ ਚਾਹੀਦੀ ਹੈ, ਇਹਦੀ ਇੰਪੋਰਟੈਂਸ ਹੈ। ਬਹੁਤ ਲੋਕਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਪੰਜਾਬ ਹੋਰ ਤੋਂ ਸਭ ਨਾਲੋਂ ਅੱਗੇ ਰਿਹਾ ਹੈਗਾ ਤੇ ਇਹਦੇ ਨਾਲ ਹੀ ਅੱਜ ਦੀ ਜਿਹੜੀ ਜਨਰੇਸ਼ਨ ਹੈ, ਅਸੀਂ ਸਾਰੇ ਲੋਕ ਹੈਗੇ ਆ, ਸਾਡੀ ਇਹ ਜ਼ਿੰਮੇਵਾਰੀਆਂ ਜਿਹੜੀਆਂ ਆਪਣੇ ਅਧਿਕਾਰਾਂ ਦੇ ਨਾਲ ਨਾਲ ਜਿਹੜੀ ਜ਼ਿੰਮੇਵਾਰੀਆਂ, ਉਹਨਾਂ ਨੂੰ ਵੀ ਨਿਭਾਉਣਾ ਚਾਹੀਦਾ ਹੈ ਤੇ ਤਾਂ ਕਿ ਅਸੀਂ ਵੱਧ ਤੋਂ ਵੱਧ ਜਿਹੜੀ ਦੇਸ਼ ਦੀ ਤਰੱਕੀ ਉਹਦੇ 'ਚ ਕੰਟਰੀਬਿਊਟ ਕਰ ਸਕੀਏ।
ਸਾਡੇ ਨਾਲ ਵਾਈਸ ਪ੍ਰਿੰਸੀਪਲ ਨੇ ਮੈਰੀ ਜੌਨ ਜੀ, ਗੱਲ ਕਰਦੇ ਹਾਂ ਉਹਨਾਂ ਦੇ ਨਾਲ। ਅੱਜ ਦੇ ਇਹ ਜਿਹੜਾ 15 ਅਗਸਤ ਦਿਵਸ ਸੀਗਾ, ਜਿਹੜਾ ਬੱਚਿਆਂ ਨੇ ਇੱਥੇ ਕ੍ਰਿਸਚੀਅਨ ਮੈਡੀਕਲ ਕਾਲਜ ਵਿੱਚ ਮਨਾਇਆ ਗਿਆ, ਉਸ ਦੇ ਬਾਰੇ ਉਹਨਾਂ ਦਾ ਕੀ ਵਿਚਾਰ ਹੈ? ਹਾਂਜੀ, कैसे हो मैम?
ठीक हूँ, thank you.
हाँ जी मैम, जो आज हमने आज़ादी दिवस मनाया है बच्चों ने, उसके बारे में आप क्या कहना चाहोगे?
या, आज हम जो 79th independence day celebrate कर रहे हैं, इस दिन हम हमारी जो पहले वाले लोगों ने अपना जान दिया, अपना सैक्रिफाइस किया, सब कुछ अपनी आज़ादी के लिए, उसका स्मरण करते हैं और उसकी जो बहुत बड़ा त्याग के ऊपर हमारा प्रणाम करते हैं। और आईएचएस की बच्चे ने आज भांगड़ा की और वो जो भांगड़ा से हमें जो पेट्रियोटिज्म का सारे फील आने जैसे उन्होंने उस तरह की परफॉर्म किया, वो सबकी मन में, दिल में आज़ादी का वो त्योहार की भाव और अपना पेट्रियोटिज्म का फील बना दिया है। तो हम सबके बीच में हो, इंडिया की नाम पे, भारत की नाम पे, हिंदुस्तान की नाम पे हम एक हो और हम एक ही साथ हर बंदे एक तरह से कोशिश किया तो हमारा कंट्री आगे जाएगा।
Thank you ma'am.
Thank you.
ਜਿਵੇਂ ਕਿ ਮੈਮ ਨੇ ਕਿਹਾ ਕਿ ਸਾਡਾ ਕੰਟਰੀ ਬਹੁਤ ਅੱਗੇ ਜਾ ਸਕਦਾ ਅਗਰ ਅਸੀਂ ਰਲ ਮਿਲ ਕੇ, ਇੱਕ ਦੂਜੇ ਨਾਲ ਕਦਮ ਮਿਲਾ ਕੇ ਇਸ ਦੇਸ਼ ਦੀ ਬਿਹਤਰੀ ਦੇ ਵਾਸਤੇ ਅਗਰ ਅਸੀਂ ਕੰਮ ਕਰਾਂਗੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਨੀ ਦੇ ਨਾਲ ਬੀ ਮਨਜੀਤ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ।